ਨਾ ਹੋਈਆ ਬਹੁਤ ਹੀ ਨੰਨ ਜੋ ਘਟਨਾ ਇੱਕ ਨਿਹੱਤਿਆਂ ਤੇ ਇੱਕ ਆਪਣੇ ਪਰਿਵਾਰਾਂ ਦੇ ਨਾਲ ਜਿਹੜੇ ਖੁਸ਼ੀਆਂ ਮਨਾਉਣਗੇ ਜਿਨ੍ਹਾਂ ਦੇ ਮੈਂ ਕਹਿ ਸਕਦਾ ਵੀ ਕਈਆਂ ਦਾ ਨਵਾਂ ਨਵਾਂ ਮੈਰिज ਹੋਈ ਲਾਈਫ ਪਾਰਟਨਰ ਨਾਲ ਸੀ ਕੋਈ ਆਪਣੇ ਬਜ਼ੁਰਗਾਂ ਨੂੰ ਕਮ ਆਉਣ ਗਿਆ ਸੀ ਪਰ ਜੋ ਹੈਰਾਨੀ ਦੀ ਗੱਲ ਹੈ ਜੋ ਉੱਥੇ ਵਾਖਿਆ ਹੋਇਆ ਆਪਾਂ ਤੋਰ ਤੁਹਾਡੇ ਸਾਹਮਣੇ ਇਹਦੇ ਵਿੱਚ ਕਈ ਸਵਾਲੀਆ ਨਿਸ਼ਾਨ ਵੀ ਹੈ ਕੀ ਇੰਨੀ ਹਜ਼ਾਰਾਂ ਦੀ ਗਿਣਤੀ ਉੱਥੇ ਕੀ ਉੱਥੇ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਕੀ ਉੱਥੇ ਮੈਂ ਕਹਿ ਸਕਦਾ ਵੀ 1 ਲੱਖ 7000 ਦੇ ਕਰੀਬ ਜਿਹੜੀ ਫੌਜ ਦੀ ਭਰਤੀ ਦੀ ਪੈਂਡਿੰਗ ਹੈ ਕਰੀਬ ਕੀ ਉਹ ਭਰਤੀ ਦੀ ਕੋਈ ਜ਼ਰੂਰਤ ਨਹੀਂ ਸਾਨੂੰ ਹੋਰ ਲੈਫਟੀਨੈਂਟ ਜਿਹੜੇ ਨੇ ਉਹਨਾਂ ਦੀ ਸਿਸਟਰ ਦੱਸ ਰਹੀ ਸੀ ਵੀ ਉਹ ਡੇਡ ਕੈਂਟਾ ਉੱਥੇ ਜਿਹੜੇ ਤੜਫਦੇ ਦੇਦੇ ਕੋਈ ਵੀ ਉਹਨਾਂ ਵਾਸਤੇ ਕੋਈ ਵੀ ਸੁਵਿਧਾ ਕੋਈ ਵੀ ਅਫਸਰ ਜਿਹੜਾ ਕੋਈ ਵੀ ਉੱਥੇ ਨਹੀਂ ਮਿਲਿਆ ਨਹੀਂ ਤੇ ਹੋ ਸਕਦਾ ਸੀ ਉਹ ਬੱਦ ਸਕਦੇ ਸੀ ਸੋ ਬੜਾ ਦੁੱਖ ਲੱਗਾ ਜੀ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸੋਚੀ ਸਾਡੀ ਆਮਤ ਨਹੀਂ ਪਾਰ ਕੇ ਮੰਦਰ ਵਿਖੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੀ ਅਰਦਾਸ ਬੇਨਤੀ ਕਰਾ ਲਈ ਔਰ ਇਸ ਹਵਾਨੀਤ ਲਈ ਅਸੀਂ ਕਹਿ ਸਕਦੇ ਆਂ ਵੀ ਹਿੰਦੁਸਤਾਨ ਸਾਰਾ ਦੇਖੇ ਵੀ ਇਹੋ ਜੇ ਦਰਿੰਦਿਆਂ ਨੂੰ ਕੈਸੀ ਸਜ਼ਾ ਮਿਲਦੀ ਹੈ ਇਸ ਸਜ਼ਾ ਦੇ ਵਿੱਚ ਹਿੰਦੁਸਤਾਨ ਸਾਰੇ ਅਸੀਂ ਇੱਕ ਇੱਕ ਜੁਟਤਾ ਵਾਂ ਔਰ ਆਉਣ ਵਾਲਾ ਜਿਹੜਾ ਮੈਂ ਕਹਿ ਸਕਦਾ ਵੀ ਅਸੀਂ ਘਟਨਾ ਕਰਮ ਨਾ ਹੋਵੇ ਕਿਉਂਕਿ ਆਪਾਂ ਤੇ ਅੱਗੇ ਵੀ ਚਾਹੁੰਦੇ ਸਾਂ ਵੀ ਕਿਉਂਕਿ ਸਾਡਾ ਇਧਰਲਾ ਏਰੀਆ ਪਾਟਰ ਬੈਲ ਤੁਸੀਂ ਅਕਸਰ ਦੇਖਿਆ ਹੋਊਗਾ ਕਈ ਵਾਰੀ ਪਠਾਨਪੁਰ ਦੇ ਵਿੱਚ ਵੀ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਜਾਂ ਇਧਰਲੇ ਪਾਸੇ ਸਾਡੇ ਗਰਦਾਸਪੁਰ ਡੇਰਾ ਬਾਬਾ ਨਾਨਕ ਔਰ ਇਹਦੇ ਨਾਲ ਨਾਲ ਜਿਹੜੀ ਇਹ ਵਾਅਦਤ ਹੋਈ ਆ ਆਪਾਂ ਤੇ ਪਹਿਲਾਂ ਵੀ ਇਹੋ ਬੇਨਤੀ ਕਰਦੇ ਰਹੇ ਆ ਵੀ ਬਾਰਡਰਾਂ ਦੀ ਸੁਰੱਖਿਆ ਹੋਣੀ ਚਾਹੀਦੀ ਆ ਜਿਹੜੇ ਵੀ ਐਸੇ ਜਿਹੜੇ ਮੈਂ ਕਿਹਾ ਸੀ ਅੰਤਵਾਦੀ ਜਿਹੜੇ ਆਉਂਦੇ ਨੇ ਇਹਨਾਂ ਤੇ ਸਖਤ ਤੋਂ ਸਖਤ ਨਿਗਰਾਨੀ ਬਾਰਡਰਾਂ ਤੇ ਰੱਖੀ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇ ਕਿਹੜਾ ਤੇ ਹੁਣ ਫੈਸਲਾ ਲਿਆ ਹੁਣ ਤੇ ਫੈਸਲੇ ਹੀ ਆ ਸਾਡੇ ਠੀਕ ਆ ਅਸੀਂ ਇਹਦੇ ਵਿੱਚ ਕੋਈ ਸਿਆਸੀ ਤੰਜ ਨਾ ਤੇ ਕੋਈ ਰੱਖਣਾ ਚਾਹੁੰਦੇ ਸਾਡੀ ਤੇ ਕੋਸ਼ਿਸ਼ ਇਹ ਆ ਵੀ ਜਿਹੜੇ ਵੀ ਇਹੋ ਜਿਹੇ ਦਰਿੰਦੇ ਨੇ ਇਹਨਾਂ ਨੂੰ ਬੰਨ ਦੀ ਜਿਹੜੀ ਆ ਸਜ਼ਾ ਜਿਹੜੀ ਆ ਤਾਂ ਜੋ ਕਿ ਸਾਰਾ ਹਿੰਦੁਸਤਾਨ ਜੀਟਾਰੀ ਬਾਡਰ ਬੰਦ ਕਰਨ ਨਾਲ ਜੇ ਕਈ ਇਹ ਵੀ ਕੋਈ ਸੁਧਾਰ ਹੋਵੇ ਹੱਲ ਹੋ ਜਾਵੇ ਉਹ ਵਾਲਾ ਨਹੀਂ ਕਹਿ ਸਕਦੇ ਆਪਾਂ ਸਾਨੂੰ ਬਾਡਰਾਂ ਦੀ ਨਿਗਰਾਨੀ ਰੱਖ ਆਈ ਹੋ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਨਹੀਂ ਹੋਈ ਲੱਗੀ ਕੀ ਕਰੀ ਰਹੀ ਬਿਲਕੁਲ ਜੀ ਦੇਖੋ ਅਸੀਂ ਮੈਂ ਕਹਿ ਸਕਦਾ ਹਾਂ ਵੀ ਸੁਰੱਖਿਆ ਦੀ ਗੱਲ ਜੇ ਆਉਂਦੀ ਕਿਤੇ ਨਾ ਕਿਤੇ ਸੁਰੱਖਿਆ ਦਾ ਸਵਾਲੀਆ ਨਿਸ਼ਾਨ ਤੇ ਹੈ ਹੀ ਆ ਇਸ ਨਾਲ ਕਿਸੇ ਇੱਕ ਬੰਦਾ ਤੇ ਜ਼ਿੰਮੇਵਾਰ ਹੈ ਹੀ ਆ ਕਿ ਇੰਨੀ ਜਿਹੜੀ ਦਰਿੰਦਿਆਂ ਵਾਂਗੂ ਜਿਹੜਾ ਇਹ ਇਹਨਾਂ ਨੇ ਕਤਨਾ ਕਰਮ ਕੀਆ ਕਿ ਤਨਾ ਕਿ ਕਿਤੇ ਕਿਤੇ ਨਾ ਕਿਸੇ ਨਾ ਕਿਸੇ ਦੇ ਬੱਚੇ ਚੁੱਪ ਹੋਈ ਹੈ ਸੋ ਦੁੱਖ ਦੀ ਗੱਲ ਏ ਆ ਔਰ ਸਾਰਾ ਦੇਸ਼ ਜਿਹੜਾ ਵਾ ਇਸ ਸਦਮੇ ਦੇ ਵਿੱਚ ਏ ਔਰ ਸਾਰਿਆਂ ਨੂੰ ਇਹ ਹੋਈ ਮੈਂ ਕਹਿ ਸਕਦਾ ਵੀ ਮਨ ਨੂੰ ਵੀ ਸਾਰਿਆਂ ਦੇ ਰੋਸ ਹੈ ਵੀ ਅਸੀ ਕਤਨਾ ਜਿਹੜੀ ਇੰਨੀ ਸੋ ਪਹਿਲ ਕਾਮ ਚ ਕੱਲ ਘਟਨਾ ਵਾਪਰੀ ਆ ਬੜੀ ਸ਼ਰਮਸ਼ਾਰ ਤੇ ਨਿੰਦਨਯੋਗ ਘਟਨਾ ਹੈ ਉਹਨਾਂ ਪਰਿਵਾਰਾਂ ਨੇ ਜਿਨ੍ਹਾਂ ਨੇ ਆਪਣੀਆਂ ਖੁਸ਼ੀਆਂ ਲੈਣ ਵਾਸਤੇ ਆਪਣੇ ਪਰਿਵਾਰਾਂ ਚ ਬਜ਼ੁਰਗਾਂ ਨਾਲ ਬੱਚਿਆਂ ਨਾਲ ਜਾਂ ਜ਼ਿੰਦਗੀ ਦੀ ਵਿਆਹ ਦੀ ਸ਼ੁਰੂਆਤ ਕਰਨ ਵਾਸਤੇ ਉੱਥੇ ਜਗ੍ਹਾ ਤੇ ਜਾ ਕੇ ਤਾਂ ਜੋ ਪਾਕਿਸਤਾਨ ਤੋਂ ਸਖਲਾਈ ਆਤਵਾਦੀਆਂ ਨੇ ਆਣ ਕੇ ਜਿਸ ਤਰ੍ਹਾਂ ਨਾਲ ਕੋਹ ਕੋਹ ਕੇ ਉਹਨਾਂ ਨੂੰ ਮਾਰਿਆ ਹੈ ਤਾਂ ਮੈਂ ਸੋਚਦਾ ਕਿ ਜਿਹੜਾ ਉੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਡਿਫੈਂਸ ਹੈ ਉਹ ਕਿੱਥੇ ਖੜੀ ਜਿੱਤੇ ਡੇਢ ਡੇਢ ਘੰਟਾ ਬੰਦਾ ਗੋਲੀ ਮਾਰ ਕੇ ਤੜਫਦਾ ਰਿਹਾ ਤਾਂ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ ਵਿਚਾਰਨ ਕਿੱਥੇ ਆ ਪ੍ਰਸ਼ਾਸਨ ਜਿਹੜਾ ਕਹਿੰਦਾ 370 ਤਾਰਾ ਤੋੜ ਕੇ ਉੱਥੇ ਬੜੀ ਅਮਨ ਸ਼ਾਂਤੀ ਹੈ ਸਾਰੇ ਸਾਰੇ ਜਿਹੜੇ ਹਿੰਦੂ ਉਤੋਂ ਹਿਜਰਤ ਕਰਕੇ ਗਏ ਵਾਪਸ ਚਲੇ ਗਏ ਕਿਹੜਾ ਵਾਪਸ ਚਲੇ ਗਿਆ ਜੀ ਕਹਨ ਨਾਲ ਕੋਈ ਵਾਪਸ ਚਲੇ ਗਿਆ ਇਸ ਕਰਕੇ ਜੋ ਉੱਥੇ ਘਟਨਾ ਵਾਪਰੀ ਆ ਉਹਦੀ ਮੈਂ ਪੁਰਜੋਰ ਨਿੰਦਾ ਕਰਦਾ ਆ ਪਾਉਤੋਂ ਰੋਡ ਮਾ ਆਪਣਾ ਆਪਣਾ ਕੱਢਿਆ ਉਹਨਾਂ ਨੂੰ ਆਪਣਾ ਔਰ ਸ਼ਾਂਤੀ ਮਾਰਚ ਜਿਹੜਾ ਆਪਾਂ ਕੱਢਿਆ ਉਦੋਂ ਬਾਅਦ ਮੰਨਦਾ ਚ ਆਪਾਂ ਨਤਮਸਤਕ ਹੋਏ ਆ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਉਹ ਜਿਹੜੇ ਵਿਛੜੀਆਂ ਰੂਹਾਂ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਦਿਓ ਤਾਂ ਜਿਹੜਾ ਉਹਨਾਂ ਦਾ ਪਰਿਵਾਰ ਆ ਉਹਨਾਂ ਨੂੰ ਪਰਮਾਤਮਾ ਹਿੰਮਤ ਦੇਵੇ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀ ਜ਼ਿੰਦਗੀ ਜਿਹੜੀ ਬਸਰ ਕਰ ਸਕਣ ਐਹੀ ਸਾਡਾ ਅੱਜ ਦਾ ਮੋਟਰ ਜਦੋਂ ਉੱਤੇ ਪਹਿਲਾਂ ਪਲਵਾਮਾ ਹੋਇਆ ਸੀਗਾ ਉਦੋਂ ਵੀ ਕਿਹਾ ਸੀਗਾ ਉਹ ਤਾਂ ਕੀਰਚਲਟ ਬਣਿਆ ਸੀ ਇਹ ਤਾਂ ਸੈਂਟਰ ਦੇ ਤਾਂ ਉਹਨਾਂ ਨੂੰ ਸੀਟਾਂ ਚ ਇਲੈਕਸ਼ਨ ਲੜਨ ਦਾ ਮਤਲਬ ਹੈ ਉਹਨਾਂ ਨੂੰ ਇਹਦੇ ਨਾਲ ਕੋਈ ਨਹੀਂ ਬਾਰਡਰ ਤੇ ਕਹਿੰਦਾ ਬਾਰਡਰ ਤੇ ਬੈਠਾ ਸਾਨੂੰ ਤਾਂ ਪਤਾ ਸੀਦਾ 47 ਤੇ 65 77 ਸਾਰੇ ਸੰਤਾਪ ਹੰਡਾਏ ਸਾਨੂੰ ਤਾਂ ਪਤਾ ਕਿ ਬਾਰਡਰ ਦੀ ਸਕਿਉਰਟੀ ਜਿਹੜੀ ਟਾਈਟ ਕਰਨੀ ਚਾਹੀਦੀ ਆ ਕਿਵੇਂ ਅਤਵਾਦੀ ਉੱਤਰੋਂ ਆ ਜਾਂਦੇ ਨੇ ਉੱਤਰੋਂ ਅਤਵਾਦੀ ਆਣ ਕੇ ਇੱਧਰ ਕਤਲੇਕਾਰਦ ਕਰਤੀਆਂ ਫਿਰ ਆਪ ਚਲੇ ਜਾਂਦੇ ਨੇ ਕਿਤਨਾ ਕਿਤੇ ਸਵਾਲੀਆ ਚਿੰਨ ਡਿਫੈਂਸ ਤੇ ਜ਼ਰੂਰ ਲੱਗਦਾ ਹੈ ਇਸ ਕਰਕੇ ਸਾਡੇ ਗ੍ਰਹਿ ਮੰਤਰੀ ਜਿਹੜੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਆਂ ਕਿ ਇੱਧਰ ਧਿਆਨ ਦਿਓ ਬਾਰਡਰਾਂ ਤੇ ਕਿ ਜਿਹੜੇ ਲੋਕ ਹੱਤਵਾਦੀ ਜਿਹੜੇ ਉਧਰੋਂ ਆਣ ਕੇ ਇੱਧਰ ਕਤਲੋਕਾਰਦ ਕਰਕੇ ਜਾਂਦੇ ਨੇ ਉਹਨਾਂ ਨੂੰ ਇੰਨੀ ਹਿੰਮਤ ਨਾ ਪਾਏ ਉਹ ਐਸੇ ਕਾਨੂੰਨ ਬਣਾ ਦਿਓ ਕਿ ਜਿਹੜਾ ਉਹ ਉਹ ਬੰਦੇ ਕਰਕੇ ਗਏ ਉਹਨਾਂ ਨੂੰ ਫੜ ਕੇ ਤਾਂ ਜਿਵੇਂ ਅਰਬ ਕੰਟਰੀ ਦੇ ਵਿੱਚ ਕਟਹਿਰਾਂ 'ਚ ਖਿਲਾੜ ਕੇ ਫਾਂਸੀ ਦਿੱਤੀ ਜਾਂਦੀਆਂ ਐਸੇ ਬੰਦਿਆਂ ਨੂੰ ਕਟਹਿਰ ਵਿੱਚ ਖਿਲਾੜ ਕੇ ਫਾਂਸੀ ਦਿਓ ਲੋਕਾਂ ਨੂੰ ਪਤਾ ਲੱਗੇ ਕਿ ਕਿਸੇ ਨੇ ਆਹ ਵਾਰਦਤ ਕਰਕੇ ਗਏ ਤਾਂ ਉਹਨੂੰ ਆ ਉਹਨੂੰ ਉਹਦੇ ਬਲੇ ਸਜ਼ਾ ਮਿਲੀ